ਅੱਜ ਇੰਡੋ ਪਾਕ ਬਾਰਡਰ ਦੇ ਉੱਪਰ ਸ਼ੈਰੀ ਕਲਸੀ ਅੱਜ ਪਹੁੰਚੇ ਨੇ। ਸੋ ਗੱਲਬਾਤ ਕਰ ਲੈਂਦੇ ਆ ਕਿ ਕਿੰਨਾ ਕੁ ਜਿਹੜਾ ਰਿਸਪੌਂਸ ਹੈ ਇਸ ਸਮੇਂ ਪਬਲਿਕ ਦਾ ਜਿਹੜਾ ਇਹਨਾਂ ਨੂੰ ਮਿਲਿਆ, ਔਰ ਖਾਸ ਤੌਰ ਤੇ ਬਾਰਡਰ ਏਰੀਆ ਦਾ ਇਲਾਕਾ ਹੈ। ਸੋ ਅੱਜ ਬਾਰਡਰ ਏਰੀਆ ਦੇ ਇਲਾਕੇ 'ਚ ਪਹੁੰਚੇ ਹੋ, ਕਿੰਨਾ ਕੁ ਪਿਆਰ ਜਿਹੜਾ ਪਬਲਿਕ ਦਾ ਮਿਲ ਰਿਹਾ, ਔਰ ਇੱਕ ਤੁਹਾਡੀ ਵੀਡੀਓ ਬੜੀ Viral ਹੋ ਰਹੀ ਹੈ।
ਚਾਚੀ ਵਾਲੀ।
ਚਾਚੀ ਵਾਲੀ, ਉਸ ਬਾਰੇ ਕੀ ਕਹੋਗੇ?
ਮੈਂ ਧੰਨਵਾਦ ਕਰਦਾ ਪਹਿਲਾਂ ਤੇ ਜਿਹੜੇ ਅੱਜ ਇਹਨਾਂ ਨੇ ਵੀਡੀਓ Viral ਕੀਤੀ ਆ। ਉਹ ਅੱਗੇ ਤੇ ਉਹ ਕਹਿੰਦੇ ਨਾ ਕਈ ਵਾਰੀ ਸਿੱਧੇ ਕੰਮ ਜਿਹੜੇ ਉਹਦੀ ਰਫ਼ਤਾਰ ਸਲੋ ਹੁੰਦੀ ਆ, ਤੇ ਜਦੋਂ ਕੋਈ ਪੁੱਠਾ ਬਣਾ ਕੇ ਸ਼ੋਅ ਕਰਦੇ ਆ ਤੇ ਉਹ ਜ਼ਿਆਦਾ ਚੱਲਣ ਲੱਗ ਪੈਂਦੀ। ਇਸੇ ਹਲਕੇ 'ਚ ਹਾਂ, ਸਾਡੇ ਵਰਕਰਾਂ ਨੂੰ ਧਮਕੀਆਂ ਬੜੀਆਂ ਦਿੱਤੀਆਂ ਜਾਂਦੀਆਂ। ਸਾਡੇ ਵਰਕਰਾਂ ਨੂੰ ਇਹ ਸਮਝਿਆ ਜਾਂਦਾ, ਹੱਲੇ ਵੀ ਵਿਰੋਧੀਆਂ ਨੂੰ ਇਹ ਲੱਗਦਾ ਅਸੀਂ ਸਰਕਾਰ 'ਚ ਤੁਰੇ ਫਿਰਦੇ ਹਾਂ। ਫਿਰ ਜਿੱਥੇ ਸਾਡੇ ਵਰਕਰਾਂ ਨੂੰ ਦਬਾਉਣ ਦੀ ਗੱਲ ਆਉਂਦੀ ਆ, ਫਿਰ ਉੱਥੇ ਆਪਣੇ ਪਰਿਵਾਰ ਦਾ ਨਾਂ ਲੈ ਕੇ ਦੱਸਣਾ ਪੈਂਦਾ ਵੀ ਪਰਵਾਹ ਨਹੀਂ ਕਰਨੀ, ਵੀ ਫਿਰ ਅਸੀਂ ਵੀ ਬੜੇ ਕੱਬੇ ਆ, ਜੇ ਕਿਤੇ ਸਾਡੇ ਬੰਦੇ ਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਸਾਡੇ ਤੋਂ ਬੁਰਾ ਕੋਈ ਨਹੀਂ।
ਸੋ ਇੱਕ ਕੱਲ ਪਠਾਨਕੋਟ ਦੇ ਵਿੱਚ ਹੋਰ ਵੀਡੀਓ Viral ਹੋਈ ਹੈ ਜਿਸ 'ਚ ਇੱਕ ਬਜ਼ੁਰਗ ਨੂੰ ਵੀ ਧੱਕੇ ਮਾਰੇ ਜਾ ਰਹੇ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਜਿਹੜੀ ਵੀਡੀਓ ਆਪਣੇ ਕਾਂਗਰਸ ਪਾਰਟੀ ਦੇ ਵਿੱਚ ਧੱਕੇ ਮਾਰੇ ਗਏ, ਮੈਂ ਤੇ ਅੱਗੇ ਆਪਣੇ ਵੀ ਲੋਕਾਂ ਨੂੰ ਦੱਸਦਾ, ਮੈਂ ਕਹਿੰਦਾ ਇੱਕ ਪਾਸੇ ਹੰਕਾਰ ਹੈ, ਇੱਕ ਪਾਸੇ ਲੋਭ ਹੈ। ਵੱਡੀਆਂ ਸਰਕਾਰਾਂ ਨੇ ਹੁਣ ਜਿਨ੍ਹਾਂ ਦੀ ਕਹਿੰਦੇ ਨਾ ਵੀ ਜਦੋਂ ਪੈਦਾ ਹੀ ਸਲੂਟਾਂ 'ਚ ਹੋਣ ਅਫਸਰ, ਸ਼ੁਰੂ ਤੋਂ ਲੈ ਕੇ ਹੁਣ ਤੱਕ ਸਲੂਟ ਮਾਰਦੇ ਰਹਿਣ, ਤੇ ਫਿਰ ਕਿਤੇ ਨਾ ਕਿਤੇ ਹੰਕਾਰ ਜਿਹੜਾ ਉਹ ਰਹਿੰਦਾ। ਪਰ ਦੁੱਖ ਦੀ ਗੱਲ ਇਹ ਆ, ਉਹ ਕਾਂਗਰਸ ਪਾਰਟੀ ਦੇ ਵਰਕਰ ਸੀ ਜਿਹਨੂੰ ਧੱਕੇ ਮਾਰ-ਮਾਰ ਸਟੇਜ ਤੋਂ ਲਾਹਿਆ ਗਿਆ। ਬੜੀ ਮੰਦਭਾਗੀ ਗੱਲ ਹੈ। ਸਾਡੇ ਵੀ ਵਰਕਰ, ਸਾਡਾ ਵੀ ਪਰਿਵਾਰ ਹੈ, ਸਾਨੂੰ ਵੀ ਮਾਵਾਂ ਭੈਣਾਂ ਗੱਲ ਕਰਦੀਆਂ, ਸਾਡੇ ਨਾਲ ਵੀ ਬਜ਼ੁਰਗ ਗੱਲ ਕਰਦੇ ਨੇ, ਪਰ ਅਸੀਂ ਕਦੀ ਐਸੀ ਬਦਸਲੂਕੀ ਨਹੀਂ।
ਸ਼ਮਸ਼ੇਰ ਜੀ, ਤੁਹਾਡੇ ਇਲਾਕੇ 'ਚ ਅੱਜ ਖਾਸ ਤੌਰ ਤੇ ਸ਼ੈਰੀ ਦੀ ਰੈਲੀ ਸੀਗੀ ਔਰ ਰਿਸਪੌਂਸ ਵੀ ਦੇਖਣ ਨੂੰ ਮਿਲ ਰਿਹਾ। ਸੋ ਆਉਣ ਵਾਲੇ ਦਿਨਾਂ 'ਚ ਕੀ ਹੋਰ ਜਿਹੜੀ ਤੁਹਾਡੇ ਵੱਲੋਂ ਇਲੈਕਸ਼ਨ ਦੇ ਦਿਨ ਬਿਲਕੁਲ ਨਜ਼ਦੀਕ?
ਇਹ ਮੀਡੀਆ ਵਾਲਿਆਂ ਦਾ ਧੰਨਵਾਦ। ਮੈਂ ਤੇ ਮੀਡੀਆ ਵਾਲਿਆਂ ਨੂੰ ਕਹਾਂਗਾ ਕਿ ਇਹੀ ਆਪਣੇ ਵਿਚਾਰ ਦੱਸਣ। ਇਹ ਵੱਖ-ਵੱਖ ਪਾਰਟੀਆਂ ਦੀਆਂ ਰੈਲੀਆਂ ਦੇਖ ਰਹੇ ਨੇ ਔਰ ਤੁਸੀਂ ਮੈਸੇਜ ਕਰਦੇ ਹੋ, ਜਿੰਨਾ ਆਮ ਆਦਮੀ ਪਾਰਟੀ ਨੂੰ, ਸ਼ੈਰੀ ਕਲਸੀ ਨੂੰ ਪਿਆਰ ਮੁਹੱਬਤ ਮਿਲ ਰਿਹਾ ਕਿ ਉਸ ਦਾ ਕੋਈ ਜਵਾਬ ਕਿਸੇ ਕੋਲ ਕੋਈ ਨਹੀਂ ਹੈ।
ਇੰਡੋ ਪਾਕ ਬਾਰਡਰ ਦੇ ਵਿੱਚ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਸੀਗਾ, ਉੱਥੇ ਸ਼ੈਰੀ ਕਲਸੀ ਨੇ ਇੰਨੀ ਗੱਲ ਜ਼ਰੂਰ ਆਖੀ ਹੈ ਕਿ ਵੱਖ-ਵੱਖ ਵਰਕਰਸ ਨੂੰ ਭਾਵੇਂ ਉਹਨਾਂ ਦੀ ਧਮਕੀਆਂ ਵੀ ਮਿਲੀਆਂ ਨੇ, ਪਰ ਉਹਨਾਂ ਦੇ ਹੌਸਲੇ ਕਮਜ਼ੋਰ ਨਹੀਂ ਨੇ। ਇਹ ਹੁਣ ਆਉਣ ਵਾਲੇ ਦਿਨਾਂ 'ਚ ਦੇਖਣਾ ਹੋਵੇਗਾ ਕਿ 4 ਤਰੀਕ ਨੂੰ ਆਖਿਰ ਕਿਸ ਦੀ ਸਰਕਾਰ ਤੇ ਕਿਹੜਾ ਉਮੀਦਵਾਰ ਮੈਦਾਨ ਦੇ ਵਿੱਚ ਜਿੱਤ ਪ੍ਰਾਪਤ ਕਰਦਾ ਹੈ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, ਗੁਰਦਾਸਪੁਰ। ਔਰ ਇੱਕ ਤੁਹਾਡੀ ਵੀਡੀਓ ਬੜੀ Viral ਹੋ ਰਹੀ ਹੈ।
ਚਾਚੀ ਵਾਲੀ।
ਚਾਚੀ ਵਾਲੀ, ਉਸ ਬਾਰੇ ਕੀ ਕਹੋਗੇ?
ਮੈਂ ਧੰਨਵਾਦ ਕਰਦਾ ਪਹਿਲਾਂ ਤੇ ਜਿਹੜੇ ਅੱਜ ਇਹਨਾਂ ਨੇ ਵੀਡੀਓ Viral ਕੀਤੀ ਆ। ਉਹ ਅੱਗੇ ਤੇ ਉਹ ਕਹਿੰਦੇ ਨਾ ਕਈ ਵਾਰੀ ਸਿੱਧੇ ਕੰਮ ਜਿਹੜੇ ਉਹਦੀ ਰਫ਼ਤਾਰ ਸਲੋ ਹੁੰਦੀ ਆ, ਤੇ ਜਦੋਂ ਕੋਈ ਪੁੱਠਾ ਬਣਾ ਕੇ ਸ਼ੋਅ ਕਰਦੇ ਆ ਤੇ ਉਹ ਜ਼ਿਆਦਾ ਚੱਲਣ ਲੱਗ ਪੈਂਦੀ। ਇਸੇ ਹਲਕੇ 'ਚ ਹਾਂ, ਸਾਡੇ ਵਰਕਰਾਂ ਨੂੰ ਧਮਕੀਆਂ ਬੜੀਆਂ ਦਿੱਤੀਆਂ ਜਾਂਦੀਆਂ। ਸਾਡੇ ਵਰਕਰਾਂ ਨੂੰ ਇਹ ਸਮਝਿਆ ਜਾਂਦਾ, ਹੱਲੇ ਵੀ ਵਿਰੋਧੀਆਂ ਨੂੰ ਇਹ ਲੱਗਦਾ ਅਸੀਂ ਸਰਕਾਰ 'ਚ ਤੁਰੇ ਫਿਰਦੇ ਹਾਂ।